ਆਈ ਸੀ ਤੂੰ? ਅੱਛਾ, ਕੱਪੜੇ ਲੈਣੇ ਨੇ? ਨੀ ਭੈਣੇ, ਕੱਪੜੇ ਕਿਤੇ ਦੁਕਾਨਾਂ 'ਚ ਮੁੱਕਣ ਲੱਗੇ ਨੇ, ਹੈਂ? ਪਹਿਲਾਂ ਲੜਾਈ ਤਾਂ ਮੁੱਕ ਜਾਵੇ, ਉਹੀ ਤਾਂ ਹੈ। ਕੱਪੜੇ ਲੈ ਕੇ ਵੀ ਕੀ ਕਰਨੇ ਨੇ, ਕਿੱਥੇ ਪਾਉਣੇ ਨੇ, ਕਿੱਥੇ ਜਾਣੇ ਨੇ? ਹੋਰ ਜੰਗ ਤਾਂ ਲੱਗੀ ਹੋਈ ਆ ਭੈਣੇ ਬਾਰਡਰ ਤੇ, ਕਿੰਨੇ ਨੌਜਵਾਨ ਸ਼ਹੀਦ ਹੁੰਦੇ ਨੇ। ਆਪਾਂ ਨੂੰ ਕੱਪੜਾ ਲੀੜਾ ਕੀ ਚੰਗਾ ਲੱਗਦਾ ਲੈਂਦੇ, ਆਪਾਂ ਕਿੰਨੇ ਕੁ ਚੰਗੇ ਲੱਗਦੇ ਆ, ਹੈਂ? ਨੀ ਕਿਧਰੇ ਨਹੀਂ ਦੁਕਾਨਾਂ ਤੋਂ ਮੁੱਕਦੇ। ਹਾਂ, ਨੀ ਬੰਦੇ ਮੁੱਕੀ ਜਾਂਦੇ ਨੇ ਤਾਂ ਫੇਰ ਕੱਪੜੇ ਨੇ। ਆਪਣੇ ਕੋਲੇ ਜਿਹੜੇ ਸੂਟ ਨੇ ਨਾ ਇਹੋ ਜਿਹੇ ਆਹ, ਜੇ ਆਪਾਂ ਇਹਨਾਂ ਨੂੰ ਰੋਜ਼ ਵੀ ਪਾਈਏ ਧੋ ਕੇ, ਰੋਜ਼ ਦੀ ਰੋਜ਼, ਹੂੰ, ਤਾਂ ਵੀ ਚਾਰ ਪੰਜ ਮਹੀਨੇ ਇੱਕ ਸੂਟ ਲਾ ਦਿੰਦਾ। ਮੈਨੂੰ ਵੀ ਤੇਰੇ ਕੋਲ ਤਾਂ ਵੀਹ ਪੱਚੀ ਖਣੀ ਸੌ ਡੇਢ ਸੌ ਹੀ ਹੋਊਗਾ, ਵੀਹ ਪੱਚੀ ਤਾਂ ਮੈਂ ਥੋੜ੍ਹਾ ਹੀ ਕਹਿ ਤਾ, ਤੇਰੇ ਕੋਲ ਤਾਂ ਬਹੁਤ ਸੂਟ ਨੇ, ਤੂੰ ਤਾਂ ਮਹੀਨੇ 'ਚ ਦਸ ਬਾਰਾਂ ਸੂਟ ਤਾਂ ਲੈਂਦੀ ਏ। ਨਹੀਂ ਕੀ ਆ, ਜੇ ਆਪਾਂ ਦੋ ਤਿੰਨ ਮਹੀਨੇ ਨਹੀਂ ਕੱਪੜੇ ਲਵਾਂਗੇ ਤਾਂ ਕੀ, ਮਹੀਨਾ ਦੋ ਮਹੀਨੇ ਆਏ ਕਹੋ ਵੀ ਮਾਲਕਾ ਲੜਾਈ ਹਟ ਜਾਵੇ, ਬਾਅਦ 'ਚ ਅਸੀਂ ਰੱਜ ਕੇ ਕੱਪੜੇ ਲਵਾਂਗੇ। ਹਾਂ, ਆਪਦੇ ਫੌਜੀ ਮੁੰਡਿਆਂ ਨੂੰ ਫੋਨ ਕਰ ਕਰ ਕਹਾਂਗੇ ਵੀ ਕੱਪੜੇ ਭੇਜੋ ਭਾਈ, ਤੁਹਾਡੀਆਂ ਬੇਬਿਆਂ ਤੁਹਾਡੇ ਲਈ ਅਰਦਾਸ ਬੇਨਤੀ ਕਰਦੀਆਂ ਸੀ, ਹੈਂ, ਰਾਜੀ ਖੁਸ਼ੀ ਆਪਣੇ ਘਰਾਂ ਨੂੰ ਆਉਣ, ਜੰਗ ਜਿੱਤ ਕੇ ਦੋਨੇ ਪਾਸਿਆਂ ਦੇ ਮੁੰਡੇ ਖੁਸ਼ੀ ਖੁਸ਼ੀ ਆਪਣੇ ਘਰ ਨੂੰ ਜਾਣ। ਦੇਖ, ਲਹਿੰਦਾ ਪੰਜਾਬ ਵੀ ਆਪਣਾ ਤੇ ਚੜ੍ਹਦਾ ਪੰਜਾਬ ਵੀ ਆਪਣਾ ਹੈ। ਉਹੀ ਤਾਂ ਗੱਲ ਆ, ਦੋਨੇ ਪਾਸੇ ਤਾਂ ਆਪਣੇ ਨੇ ਨਾ। ਉਹੀ ਤਾਂ ਹੈ, ਜਿਹੜੇ ਬੱਚੇ ਸ਼ਹੀਦ ਹੋਈ ਜਾਂਦੇ ਨੇ, ਦੇਖ ਉਹਨਾਂ ਦੀਆਂ ਮਾਵਾਂ ਭੈਣੇ, ਉਹੀ ਤਾਂ ਗੱਲ ਆ ਸੋਚਣ ਵਾਲੀ। ਹਾਂ, ਮਾਲਕ ਚੜ੍ਹਦੀ ਕਲਾ ਬਖਸ਼ੇ ਸਭ ਨੂੰ ਸੱਚੇ ਪਾਤਸ਼ਾਹ। ਹਾਂ, ਹੋਰ ਦੱਸ। ਨਹੀਂ ਸੂਟ ਤਾਂ ਆਉਂਦੇ ਜਾਂਦੇ ਰਹਿਣੇ ਨੇ, ਸੂਟਾਂ ਤੋਂ ਕੀ ਲੈਣਾ। ਅੱਛਾ, ਰੋਟੀ ਖਾਈ? ਨਹੀਂ, ਮੈਂ ਤਾਂ ਰੋਟੀ ਇੱਕ ਟਾਈਮ ਹੀ ਖਾਂਦੀ ਹੁੰਦੀ ਹਾਂ, ਵੱਡਾ ਹੋਈ ਜਾਂਦਾ ਪੇਟ ਰੋਟੀਆਂ ਖਾ ਖਾ ਕੇ, ਕੀ ਕਰਾਂ, ਬਹੁਤ ਰੋਟੀ ਖਾਂਦੀ ਮੈਂ। ਪਹਿਲਾਂ ਹਾਜ਼ਰੀ ਖਾ ਲੈਂਦੀ ਹਾਂ, ਪਹਿਲਾਂ ਚਾਹ ਦੇ ਨਾਲ ਬਿਸਕੁਟ ਖਾ ਲਏ, ਫਿਰ ਹਾਜ਼ਰੀ ਖਾ ਲਈ, ਫਿਰ ਦੁਪਹਿਰਾ ਖਾ ਲਿਆ, ਫਿਰ ਤੀਜੇ ਪਹਿਰ ਚਾਹ ਨਾਲ ਫਿਰ ਕੁਛ ਖਾ ਲਿਆ, ਫਿਰ ਰਾਤ ਨੂੰ ਫਿਰ ਰੋਟੀ ਖਾ ਲਈ। ਨੀ ਢਿੱਡ ਆ ਕਿ ਟੋਆ ਜਿਹਾ ਖਾਣਾ ਹੈ, ਕਿੱਥੇ ਕੁ ਪਾਉਣਾ। ਅੱਗੇ ਤਾਂ ਕੰਮ ਜ਼ੋਰ ਦੇ ਹੁੰਦੇ ਸੀ, ਰੋਟੀ ਪਾਣੀ ਹਾਜ਼ਮ ਆ ਜਾਂਦਾ ਸੀ। ਹੁਣ ਰੋਟੀ ਖਾ ਲਈ, ਬੈੱਡ 'ਤੇ ਲੇਟ ਗਈ ਅਗਲੀ, ਰੋਟੀ ਖਾ ਲਈ, ਸੋਫੇ 'ਤੇ ਬਹਿ ਗਈ ਅਗਲੀ, ਕੋਈ ਹੈ ਕੰਮ ਹੈ? ਤਾਂ ਹੀ ਸਿਹਤਾਂ ਭਾਰੀਆਂ ਹੁੰਦੀਆਂ ਨੇ, ਤਾਂ ਹੀ ਫਿਰ ਰੋਗ ਵੱਡੇ ਵੱਡੇ ਲੱਗਦੇ ਨੇ। ਹੋਰ ਹਾਂ, ਇਹ ਤਾਂ ਕਹਿੰਦੇ ਰੋਟੀ ਘਟਾ ਲਵੇ ਥੋੜ੍ਹੀ ਜਿਹੀ, ਹਾਂ, ਹੋਰ ਆਹ ਘਿਓ ਘੂ ਘਟਾ ਲਵੇ, ਹਾਂ, ਤਲੀਆਂ ਹੋਈਆਂ ਚੀਜ਼ਾਂ ਘਟਾ ਲਵੇ, ਹਾਂ ਹਾਂ, ਹੋਰ ਹੋਰ ਚਾਹ ਘਟਾ ਲਵੇ ਥੋੜ੍ਹੀ ਜਿਹੀ। ਤੂੰ ਤਾਂ ਅੱਗੇ ਨਾਲੋਂ ਪਤਲੀ ਹੋਈ ਹੈ, ਹੈਂ? ਕੋਈ ਪ੍ਰੋਜੈਕਟ ਵਰਤਦੀ ਹੈ? ਨਹੀਂ ਛੱਡ ਪ੍ਰੋਜੈਕਟਾਂ ਦਾ ਖਹਿੜਾ, ਬਹੁਤ ਬਿਮਾਰੀਆਂ ਲੱਗਦੀਆਂ ਨੇ। ਇਹ ਅੰਦਰੋਂ ਆਪਣੀ ਚਰਬੀ ਨੂੰ ਨਿੰਬੂ ਵਾਂਗੂ ਨਿਚੋੜਦੀਆਂ ਨੇ, ਫੇਰ ਬੰਦਾ ਪਤਲਾ ਤਾਂ ਲੱਗਣ ਲੱਗ ਜਾਂਦਾ, ਹਾਂ, ਪਰ ਅੰਦਰੋਂ ਜਿਹੜੀ ਆਹ ਆਪਣੀ ਸਾਰਾ ਸਰੀਰ ਆ, ਇਹ ਕਹਿੰਦੇ ਕੈੜਾ ਹੋ ਜਾਂਦਾ ਪੱਥਰ ਵਰਗਾ। ਹਾਂ, ਇਹ ਉਹ ਨਾ ਖਾਈ ਤੂੰ, ਛੱਡ ਇਹਦਾ ਖਹਿੜਾ। ਆਹੋ, ਖਾਣ ਵਾਲੀ ਹੋਰ ਚੀਜ਼ਾਂ ਬਥੇਰੀਆਂ ਨੇ ਪਤਲਾ ਹੋਣ ਵਾਲੀਆਂ।
ਨਾ, ਮੈਂ ਦਵਾਈ ਨਹੀਂ ਕਹਿੰਦੀ, ਨਾ ਨਾ, ਮੈਂ ਦਵਾਈ ਦਵੂਈ, ਮੈਂ ਕਿਹੜਾ ਦਵਾਈ ਦੱਸਦੀ ਹਾਂ। ਮੈਂ ਆ YouTube 'ਤੇ ਸੁਣਦੀ ਹੁੰਦੀ ਹਾਂ ਮੈਂ ਤਾਂ ਰੋਜ਼ ਹੀ, ਪਰ ਮੈਂ ਨਹੀਂ ਕਦੇ ਲਈ ਦਵਾਈ ਦਵੂਈ, ਨਾ। ਭੈਣੇ, ਜਣਾ ਖਣਾ ਹੀ ਉੱਠ ਕੇ ਵੈਦ ਬਣਿਆ ਪਿਆ। ਹਾਂ, ਇੱਕ ਦਿਨ ਮੈਂ ਵੈਦਪਣਾ ਕਰਨ ਲੱਗ ਗਈ ਇਹੀ। ਹਾਂ, ਇਹ ਤੇਰੇ ਜੇਠ ਦਾ ਢਿੱਡ ਦੁਖਦਾ ਸੀ। ਹਾਂ, ਉਹ ਭੈਣੇ ਮੈਂ ਉਹਨੂੰ ਜਿਹੜੀ ਫੱਕੀ ਜਿਹੀ ਦੱਸ ਦਿੰਦੇ ਨੇ ਉਹ ਦੇਤੀ। ਨੀ ਭੈਣੇ ਤਾਂ ਲੈਟਰੀਨਾਂ ਲੱਗ ਗਈਆਂ। ਹੋਰ ਮੈਂ ਤਾਂ ਦੱਸਿਆ ਹੀ ਨਹੀਂ ਮੈਂ YouTube 'ਤੇ ਡਾਕਟਰੀ ਬਣੀ ਸੀ। ਹਾਂ, YouTube ਵਾਲੀ ਡਾਕਟਰੀ ਫੇਲ ਆ, ਤੂੰ ਬੱਸ ਕਰ, ਉਹ ਤੇਰੇ ਮਗਰ ਨਾ ਲੱਗੀ। ਆਹੋ, ਆਪਦਾ ਹੋਰ ਡਾਕਟਰ ਕੋਲੇ ਮਿਲਿਆ ਕਰ ਜਾ ਕੇ। ਆਹੋ ਵੀ ਡਾਕਟਰ ਨੂੰ ਦਿਖਾਇਆ ਜਾਂਦਾ ਮਿਲਣ ਦਾ। ਮੈਂ ਤੈਨੂੰ ਇਹ ਨਹੀਂ ਕਹਿੰਦੀ ਤੂੰ ਮਿਲਣ ਜਾਈਂ, ਵੀ ਮਿਲਣ ਨੂੰ ਕਿਹੜਾ ਤੂੰ ਰਿਸ਼ਤੇਦਾਰੀ ਪਾਉਣ ਜਾਣੀ ਉੱਥੇ। ਵੀ ਡਾਕਟਰ ਨੂੰ ਆਪਦਾ ਨਬਜ਼ ਨੁਬਜ਼ ਦਿਖਾਈ, ਖੂਨ ਖਾਨ ਚੈੱਕ ਕਰਵਾਈ, ਹੈ ਕਿ ਨਹੀਂ? ਹਾਂ, ਹੋਰ ਆਪਦਾ ਸਾਰਾ ਸਰੀਰ ਚੈੱਕਅਪ ਕਰਵਾਈ। ਹਾਂ, ਪੈਸੇ ਤਾਂ ਜ਼ਰੂਰ ਲੱਗਣਗੇ, ਪੰਜ ਛੇ ਕੁ ਹਜ਼ਾਰ ਰੁਪਈਆ ਲੱਗੂਗਾ ਟੈਸਟਾਂ 'ਤੇ, ਜ਼ਿਆਦਾ ਨਹੀਂ ਲੱਗਦਾ। ਨੋਰਮਲ ਟੈਸਟ ਤਾਂ ਇੰਨੇ ਕੁ ਦੇ ਹੋ ਜਾਂਦੇ ਨੇ। ਜੇ ਕੋਈ ਬਿਮਾਰੀ ਹੋਵੇ ਫਿਰ।